ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਬੀਜੇਪੀ ਪੰਜਾਬ ਵੱਲੋਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਘੜੂ ਘੜੂੰਆਂ ਮੰਡਲ ਦੇ ਨਵੇਂ ਪ੍ਰਧਾਨ ਦੀ ਚੋਣ N K Verma, legal cell Punjab ਦੀ ਪ੍ਰਧਾਨਗੀ ਹੇਠ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਹਲਕਾ ਇੰਚਾਰਜ ਦਰਸ਼ਨ ਸ਼ਿਵਜੋਤ, ਸਵਰਨ ਸਿੰਘ ਸੈਂਪਲਾ, ਸੀਨੀਅਰ ਆਗੂ ਅਤੇ ਹੋਰ ਪਾਰਟੀ ਵਰਕਰਾਂ ਨੇ ਹਿੱਸਾ ਲਿਆ ਅਤੇ ਨਵੇਂ ਪ੍ਰਧਾਨ ਦੀ ਚੋਣ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਮੋਰਿੰਡਾ ਤੋਂ ਗੁਰਪ੍ਰੀਤ ਸਿੰਘ ਬਾਠ ਦੀ ਰਿਪੋਰਟ।
ਸਾਰੇ ਮੰਡਲਾਂ ਵੀ, ਸਾਰੇ ਮੰਡਲ ਅਸੀਂ ਲਗਭਗ ਪੂਰੇ ਕਰ ਲਏ ਹੈ। ਇਹ ਚੌਥਾ ਮੰਡਲ ਹੈ, ਪੰਜਵਾਂ ਮੰਦਵਾੜਾ ਮੰਡਲ ਹੈ ਜਿਹੜਾ ਰਹਿੰਦਾ, ਉਹ ਵੀ ਪੂਰਾ ਹੋ। ਸਾਡਾ ਜਿਹੜੀ ਮਕਸਦ ਇਹ ਹੈ ਵੀ ਬੀਜੇਪੀ ਦਾ ਜਿਹੜਾ ਝੰਡਾ ਅਸੀਂ ਅੱਗੇ ਲੈ ਕੇ ਜਾਈਏ, ਕਿਉਂਕਿ ਦਿੱਲੀ ਦੀਆਂ ਇਲੈਕਸ਼ਨ ਤੋਂ ਬਾਅਦ ਜਿਹੜਾ ਬੀਜੇਪੀ ਦਾ ਸੁਧਾਰ ਹੈ, ਇਹਨਾਂ ਦੇ ਵਿੱਚ ਕਾਫੀ ਵੱਧ ਰਿਹਾ। ਅਸੀਂ ਰੋਜ਼ ਪਿੰਡਾਂ ਦੇ ਵਿੱਚ ਜਾਂਦੇ ਹਾਂ, ਦੇਖਿਆ ਵੀ ਸਾਨੂੰ ਬੜਾ ਵਧੀਆ ਰਿਸਪੌਂਸ ਆਇਆ, ਬੜੀ ਅੱਛੀ ਗੈਦਰਿੰਗ ਹੋਈ ਹੈ। ਕਦੇ ਇੰਨੀ ਗੈਦਰਿੰਗ ਹੋਈ ਨਹੀਂ ਕੋਈ ਦੇ ਵਿੱਚ, ਪਹਿਲੀ ਵਾਰ। ਇਸ ਕਰਕੇ ਤੁਸੀਂ ਸਾਰੇ ਵਧਾਈ ਦੇ ਪਾਤਰ ਵੀ ਇਸ ਪਾਰਟੀ ਨਾਲ ਜੁੜੇ। ਮੈਂ ਆਸ ਕਰਦਾ ਕਿ ਅੱਗੇ ਤੋਂ ਵੀ ਪਾਰਟੀ ਨੂੰ ਅੱਗੇ ਲੈ ਕੇ ਜਾਓਗੇ ਆਪਣੇ ਪਿੰਡ ਦੇ ਵਿੱਚ, ਆਪਣੇ ਜਿਹੜੇ ਤੁਹਾਡੇ ਦੋਸਤ ਮਿੱਤਰ ਹੈ ਉਹਨਾਂ ਨੂੰ ਨਾਲ। ਤੇ ਜਿਵੇਂ ਕਿ ਸਾਡੇ ਪ੍ਰਧਾਨ ਮੰਤਰੀ ਇੰਨੀਆਂ ਵਧੀਆ ਪਾਲਿਸੀਜ਼ ਹੈ, ਦੇਖੋ ਕਿੰਨੇ ਵਧੀਆ ਕੰਮ ਕਰ ਰਹੇ ਹੈ, ਕਿੰਨੀਆਂ ਸੈਂਟਰ ਦੀਆਂ ਸਕੀਮਸ ਹੈ ਜਿਹੜੀਆਂ ਕਿ ਉਹਨਾਂ ਨੇ ਅੱਗੇ ਉਹਨਾਂ ਤੱਕ ਲੈ ਕੇ ਗਏ ਹੈ। ਜਿਹੜੀ ਪੰਜਾਬ ਗਵਰਨਮੈਂਟ ਹੈ।
ਹੈ ਔਰ ਇਸ ਲਈ ਜਿਹੜੀ ਹੈ ਕਿ ਟੀਮ ਵਧੀਆ ਹੋਵੇ, ਇਸ ਗੱਲ ਦਾ ਪੂਰਾ ਖਿਆਲ ਰੱਖਿਆ ਜਾਵੇ। ਅੱਜ ਜੋ ਮੈਂ ਪ੍ਰੋਸੈਸ ਕਰਨ ਆਇਆ, ਮੈਂ ਜਿਹੜੇ ਮੋਤਬਾਰ ਬੰਦੇ ਜਿਹੜੇ ਆਏ ਆ, ਮੈਂ ਉਹਨਾਂ ਤੋਂ ਸਲਾਹ ਲੈਣ ਆਇਆ। ਮੈਂ ਪੂਰਾ ਰੋਪੜ ਜ਼ਿਲ੍ਹੇ ਦੇ ਵਿੱਚ ਜਿਹੜੇ ਹੈ ਸੋਲਾਂ ਮੰਡਲ ਸੀ, ਸੋਲਾਂ ਦੇ ਸਾਡੇ ਉੱਨੀ ਮੰਡਲ ਬਣ ਗਏ ਆ। ਮੈਂ ਅਪਰੋਕਸੀਮੇਟਲੀ ਪੱਚੀ ਮੀਟਿੰਗਾਂ ਮੈਂ ਪੂਰੇ ਰੋਪੜ ਜ਼ਿਲ੍ਹੇ ਵਿੱਚ ਕਰ ਦਿੱਤੀ ਹੈ ਤੇ ਸਾਡੇ ਇੱਕ ਦੋ ਇਹੀ ਵਾਲੇ ਏਰੀਏ ਰਹਿ ਗਏ ਸੀ, ਘੜੂੰਆਂ ਰਹਿ ਗਿਆ, ਮੰਦਵਾੜਾ ਰਹਿ ਗਿਆ, ਇੱਕ ਅੱਧਾ ਹੋਰ ਰਹਿੰਦਾ, ਬਾਕੀ ਸਾਰਾ ਜੋ ਹੈਗਾ ਪੂਰਾ ਰੋਪੜ ਜ਼ਿਲ੍ਹਾ ਪ੍ਰੋਸੈਸ ਕੰਪਲੀਟ ਹੋ ਗਿਆ। ਅੱਜ ਸਾਡੇ ਇੱਥੇ ਕੈਂਡੀਡੇਟ ਜਿਹੜੇ ਹੈਗੇ ਆ, ਇੱਕ ਤਾਂ ਰੰਗੀ ਸਾਹਿਬ ਹੈ, ਰੰਗੀਆ ਜੀ ਹੈ। ਰੰਗੀਆ ਜੀ ਵੀ ਜਿਹੜੇ ਹੈਗੇ ਆ, ਇਹ ਆਉਣ ਵਾਲੇ ਜਿਹੜੀ ਮੰਡਲ ਦੇ ਚੋਣ ਹੈਗੀ ਆ, ਉਹਨਾਂ ਦੇ ਵਿੱਚ ਇਹ ਕੈਂਡੀਡੇਟ ਹੈ। ਸੈਕੰਡ ਸਾਡੇ ਕੋਲ ਜਿਹੜੇ ਹੈ ਇਹ ਆਪਣਾ ਅਮਨਪ੍ਰੀਤ ਅਮਨਦੀਪ ਅਮਨਦੀਪ ਜੀ ਹੈ। ਆਪ ਵੀ ਪੜ੍ਹੇ ਲਿਖੇ ਸੂਝਵਾਨ ਜੋ ਹੈਗੇ ਆ, ਸਾਡੇ ਯੰਗ ਵਰਕਰ ਹੈ। ਤੀਸਰੇ ਜਿਹੜੇ ਹੈਗੇ ਆ ਵਿਨੋਦ ਰਾਣਾ ਜੀ ਹੈ, ਉਹ ਵੀ ਜਿਹੜੇ ਇਸ ਮੰਡਲ ਤੋਂ ਐਜ਼ ਏ ਪ੍ਰਧਾਨ ਬਣਨ ਦੇ ਇੱਛੁਕ ਹੈ, ਇਹ ਵੀ ਇਸ ਦੌੜ ਦੇ ਵਿੱਚ ਹੈ। ਤਿੰਨੋਂ ਜਿਹੜੇ ਸਾਡੇ ਕੈਂਡੀਡੇਟ ਉੱਥੇ ਵੀ ਆਏ ਸੀਗੇ, ਅੱਜ ਇੱਥੇ ਵੀ ਆਏ। ਜੇ ਕੋਈ ਹੋਰ ਚੌਥਾ ਵੀ ਬੰਦਾ ਚਾਹੁੰਦਾ ਹੈਗਾ, ਉਹ ਵੀ ਦੱਸ ਸਕਦਾ ਹੈਗਾ। ਜੇ ਬਾਈ ਚਾਂਸ ਉਹ ਖੁਦ ਨਹੀਂ ਵੀ ਆਇਆ, ਕੋਈ ਹੋਰ ਵੀ ਉਸਦਾ ਨਾਮ ਦੇ ਸਕਦਾ ਕਿ ਜੋ ਚੌਥਾ ਬੰਦਾ ਜਿਹੜਾ ਹੈਗਾ ਸਾਡਾ ਵਰਕਰ, ਉਹ ਵੀ ਬੜਾ ਜਿਹੜਾ ਹੈਗਾ ਐਕਟਿਵ ਹੈ ਤੇ ਉਹ ਬੜਾ ਵਧੀਆ ਤਰੀਕੇ ਨਾਲ ਕੰਮ ਕਰ ਸਕਦਾ, ਕਿ ਉਸ ਨੂੰ ਆਪਣੀ ਮੰਡਲ ਦਾ ਪ੍ਰਧਾਨ ਲਾਇਆ ਜਾਵੇ। ਹਾਲ ਦੀ ਘੜੀ ਤਿੰਨ ਹੈ, ਜੇ ਕੋਈ ਚੌਥਾ ਹੋਵੇ ਤਾਂ ਬੇਸ਼ੱਕ ਪੂਰੇ ਦੱਸ ਵੀ ਸਕਦਾ ਹੈਗਾ, ਜਾਂ ਜਿੱਦਾਂ ਮੈਂ ਟੇਬਲ ਸਾਈਡ ਤੇ ਲਾ ਕੇ ਮੈਂ ਬੈਠਾਂਗਾ, ਉੱਥੇ ਵੀ ਮੈਨੂੰ ਦੱਸ ਸਕਦਾ ਹੈਗਾ ਕਿ ਜੀ ਚੌਥਾ ਬੰਦਾ ਇਹ ਵੀ ਐਕਟਿਵ ਹੈਗਾ, ਇਸ ਨੂੰ ਵੀ ਮੰਡਲ ਦਾ ਪ੍ਰਧਾਨ ਬਣਾਇਆ ਜਾ ਸਕਦਾ।
ਜਿਹੜੀ ਵੀ ਤੁਹਾਡੀ ਰਾਏ ਹੋਏਗੀ, ਆ ਟੋਟਲ ਸੀਕ੍ਰੇਟ ਹੋਏਗੀ। ਕਿਸੇ ਨੂੰ ਤੁਹਾਨੂੰ ਨਾ ਤਾਂ ਸ਼ਿਵਜੋਤ ਜੀ ਨੂੰ ਪਤਾ ਲੱਗੇਗਾ, ਨਾ ਸੈਂਪਲਾ ਸਾਹਿਬ ਨੂੰ ਪਤਾ ਲੱਗੇਗਾ, ਨਾ ਹੀ ਤੁਹਾਡੇ ਦੇ ਵਿੱਚੋਂ ਦੀ ਕਿਸੇ ਨੂੰ ਪਤਾ ਲੱਗੇਗਾ ਕਿਸ ਨੇ ਕਿਹਦੇ ਪੱਖ ਦੇ ਵਿੱਚ ਕਿਹਾ, ਕਿਸ ਨੇ ਕਿਹਦੇ ਖਿਲਾਫ ਕਿਹਾ। ਖਿਲਾਫ ਤਾਂ ਦੇਖੋ ਚਲੋ ਕਹਿਣ ਦੀ ਲੋੜ ਨਹੀਂ ਹੈ, ਅਸੀਂ ਅੱਛਾਈਆਂ ਹੀ ਦੱਸਣੀ ਕਿ ਜੀ ਹਾਂ, ਇਹ ਬੰਦਾ ਜੋ ਹੈ ਅਮਨਪ੍ਰੀਤ ਹੈ, ਰੰਗੀ ਜੀ ਹੈ, ਵਿਨੋਦ ਰਾਣਾ ਜੀ ਹੈ, ਬਈ ਇਹ ਜੋ ਹੈ ਇਹਨਾਂ ਦੇ ਵਿੱਚੋਂ ਇਹ ਜੋ ਹੈ ਜ਼ਿਆਦਾ ਐਕਟਿਵ ਹੈ, ਇਹ ਵਧੀਆ ਤਰੀਕੇ ਨਾਲ ਕੰਮ ਕਰ ਸਕਦਾ ਹੈਗਾ। ਠੀਕ ਹੈ, ਜੇ ਉਹਨਾਂ ਦੀ ਤੁਸੀਂ ਅੱਛਾਈਆਂ ਦੱਸਦੇ ਹੋ, ਦੱਸਦੇ ਹੋ ਕਿ ਜੀ ਹਾਂ, ਮੈਂ ਚਾਹੁੰਦਾ ਹੈਗਾ ਵੀ ਉਹ ਪ੍ਰਧਾਨ ਬਣਨ, ਤਾਂ ਅਸੀਂ ਪੂਰਾ ਜ਼ੋਰ ਸ਼ੋਰ ਨਾਲ ਕੰਮ।
ਮੈਂ ਐਨ ਕੇ ਵਰਮਾ ਐਡਵੋਕੇਟ ਜੀ, ਮੈਂ ਲੀਗਲ ਸੈੱਲ ਪੰਜਾਬ ਦਾ ਮੈਂ ਕਨਵੀਨਰ ਹੈਗਾ। ਮੇਰੀ ਡਿਊਟੀ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਐਜ਼ ਏ ਰਿਟਰਨਿੰਗ ਅਫਸਰ ਲੱਗੀ ਹੋਈ ਹੈ। ਜਿੰਨਾ ਇਹ ਸੰਗਠਨ ਪਰਬ ਦੇ ਤਹਿਤ ਜੋ ਹੈਗਾ ਸਾਡੇ ਇਲੈਕਸ਼ਨ ਹੋ ਰਹੇ ਹੈਗੇ ਆ, ਉਸ ਦੇ ਵਿੱਚ ਮੈਂ ਜੋ ਆਪਣੇ ਵਰਕਰਾਂ ਦੀ, ਆਪਣੇ ਜੋ ਅਹੁਦੇਦਾਰ ਆ, ਮੈਂ ਉਹਨਾਂ ਦੀ ਓਪੀਨੀਅਨ ਲੈਣ ਆਇਆ ਹੋਇਆ। ਸਾਡੇ ਬੂਥ ਦੇ ਜਿਹੜੇ ਇਲੈਕਸ਼ਨ ਹੋ ਚੁੱਕੇ ਆ, ਹੁਣ ਮੰਡਲਾਂ ਦੇ ਇਲੈਕਸ਼ਨ ਜਿਹੜੇ ਚੱਲ ਰਹੇ ਆ। ਮੰਡਲਾਂ ਦੇ ਇਲੈਕਸ਼ਨ ਦੇ ਵਿੱਚ ਮੈਂ ਆਪਣੇ ਜਿੰਨੇ ਵੀ ਸਾਡੇ ਵਰਕਰ ਹੈਗੇ ਆ, ਸਾਡੇ ਅਹੁਦੇਦਾਰ ਹੈਗੇ ਆ, ਉਹਨਾਂ ਦੀ ਓਪੀਨੀਅਨ ਲੈਣੀ ਹੈ। ਉਸ ਤੋਂ ਬਾਅਦ ਜਾ ਕੇ ਕੋਰ ਕਮੇਟੀ ਦੇ ਵਿੱਚ ਰੱਖਿਆ ਜਾਏਗਾ ਤੇ ਉੱਥੇ ਜੋ ਹੈ ਡਿਸੀਜਨ ਲਿੱਤਾ ਜਾਏਗਾ ਵੀ ਹਰ ਇੱਕ ਮੰਡਲ ਦਾ ਪ੍ਰਧਾਨ ਕੌਣ ਬਣੇਗਾ। ਮੰਡਲ ਦੇ ਇਹ ਚੋਣ ਹੋਣ ਤੋਂ ਬਾਅਦ ਜ਼ਿਲ੍ਹੇ ਦਾ ਪ੍ਰਧਾਨ ਚੁਣਿਆ ਜਾਏਗਾ। ਜ਼ਿਲ੍ਹੇ ਦੇ ਪ੍ਰਧਾਨ ਤੋਂ ਬਾਅਦ ਜਿਹੜਾ ਪ੍ਰਦੇਸ਼ ਦਾ ਚੁਣਾਵ ਹੋਏਗਾ, ਪ੍ਰਦੇਸ਼ ਦਾ ਜਿਹੜਾ ਹੈਗਾ ਪ੍ਰਧਾਨ ਚੁਣਿਆ ਜਾਏਗਾ। ਐਦਾਂ ਹੀ ਸਾਡਾ ਜੋ ਪ੍ਰੋਸੈਸ ਇਹ ਡੈਮੋਕ੍ਰੈਟਿਕ ਵੇ ਨਾਲ ਚੱਲਦਾ ਹੈਗਾ। ਜਿੱਦਾਂ ਜੋ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਜੋ ਹੈਗੇ ਐਮਪੀ ਐਮਐਲਏ ਦੇ ਇਲੈਕਸ਼ਨ ਹੁੰਦੇ ਹੈਗੇ ਕਨਸਟੀਟਿਊਸ਼ਨ ਦੇ ਅੰਡਰ, ਉਸੇ ਤਹਿਤ ਜੋ ਹੈਗਾ ਸਾਡਾ ਜਿਹੜਾ ਹੈਗਾ ਇੰਟਰਨਲੀ ਵੀ ਸਾਡਾ ਪ੍ਰੋਸੈਸ ਜਿਹੜਾ ਹੈਗਾ ਡੈਮੋਕ੍ਰੈਟਿਕ ਵੇ ਨਾਲ ਚੱਲਦਾ ਹੈਗਾ। ਅੰਦਰ ਵੀ ਐਸਾ ਨਹੀਂ ਹੈਗਾ ਕਿ ਅਸੀਂ ਜੋ ਹੈ ਕਿਸੇ ਦੇ ਉੱਦਾਂ ਜੋ ਹੈ ਸਿਫਾਰਸ਼ ਦੇ ਉੱਪਰ ਅਸੀਂ ਬਣਾ ਦਿੰਦੇ ਹਾਂ, ਬਟ ਇਹ ਹੈ ਵੀ ਸਭ ਦੀ ਓਪੀਨੀਅਨ ਲਿੱਤੀ ਜਾਂਦੀ ਹੈ। ਜਿਹੜਾ ਸਾਡਾ ਵਰਕਰ ਪੁਰਾਣਾ ਜੁੜਿਆ ਹੋਇਆ ਹੈ, ਐਕਟਿਵ ਮੈਂਬਰ ਹੈ, ਜਿਸ ਦੀ ਏਜ ਪੰਤਾਲੀ ਸਾਲਾਂ ਤੋਂ ਘੱਟ ਹੈ, ਮੰਡਲ ਦੇ ਪ੍ਰਧਾਨ ਦੇ ਵਾਸਤੇ ਉਹ ਐਲੀਜੀਬਲ ਅਸੀਂ ਮੰਨਦੇ ਹਾਂ, ਜਿਹੜਾ ਸੋਸ਼ਲੀ ਵਿਚਰਦਾ ਲੋਕਾਂ ਦੇ ਵਿੱਚ। ਔਰ ਆਉਣ ਵਾਲੇ ਅਸੀਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਪੂਰੀ ਤਿਆਰੀ ਕਰ ਰਹੇ ਹਾਂ, ਤਾਂ ਕਿ ਜਿੱਦਾਂ ਦੀ ਵੀ ਇਹ ਜਿਹੜੀ ਵੀ ਟੀਮ ਬਣੇ, ਪੂਰੀ ਮਜ਼ਬੂਤੀ ਦੇ ਨਾਲ ਵਧੀਆ ਤੋਂ ਵਧੀਆ ਕੰਮ ਕਰੇ। ਅਸੀਂ ਨਾਲ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ 'ਚ ਪੂਰੀ ਹੁੰਮ ਹੁਮਾ ਕੇ ਅਸੀਂ ਪੰਜਾਬ ਵਿੱਚ ਆਪਣੀ ਸਰਕਾਰ ਬਣਾਈਏ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ।